ਗੋਇੰਦਵਾਲ ਸਾਹਿਬ ਦਾ ਪਲਾਂਟ ਜਿਹੜਾ ਖਰੀਦਿਆ ਗਿਆ, ਉਸ ਤੋਂ ਬਾਅਦ ਜਿੱਥੇ ਤੱਕ ਮੁੱਖ ਮੰਤਰੀ ਕਹਿੰਦੇ ਨੇ ਕਿ ਹੁਣ ਬਿਜਲੀ ਦੇ ਉਤਪਾਦਨ ਹੋਵੇਗਾ, Punjab ਅੱਗੇ ਜਾਵੇਗਾ, ਦੂਜੇ ਪਾਸੇ ਵਿਰੋਧੀ ਕਹਿ ਰਹੇ ਨੇ ਕਿ ਕਬਾੜ ਖਰੀਦ ਲਿਆ।
ਦੇਖੋ, ਕੋਈ ਕਬਾੜ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ ਕਿ ਇੱਕ ਸਰਕਾਰਾਂ ਇਹੋ ਜਿਹੀਆਂ ਆਈਆਂ ਜਿਨ੍ਹਾਂ ਨੇ ਵੇਚਣ ਦੀ ਕੋਸ਼ਿਸ਼ ਕੀਤੀ, ਸਟੇਟ ਦੇ ਜਿਹੜੀ ਪ੍ਰਾਪਰਟੀ ਸੀ ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਇੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਆਏ ਨੇ, ਜਿਹੜੇ Punjab ਦੀ ਵਿਕੀ ਹੋਈ ਪ੍ਰਾਪਰਟੀ ਨੂੰ ਜਿਹੜਾ ਦੁਬਾਰੇ ਖਰੀਦ ਰਹੇ ਨੇ, ਜਿਹੜੇ Punjab ਦੇ ਲੋਕਾਂ ਦੇ ਹਿੱਤਾਂ ਵਾਸਤੇ ਖਰੀਦ ਰਹੇ ਨੇ। ਜਿਹੜਾ ਥਰਮਲ ਪਲਾਂਟ ਖਰੀਦਿਆ ਗਿਆ, ਉਹ ਖਰੀਦਣ ਨਾਲ ਵੀ ਸਾਡਾ ਬਹੁਤ ਸਾਰਾ ਜਿਹੜਾ ਫਾਇਦਾ ਹੋਣਾ, ਕਿਉਂਕਿ ਜਿੱਥੇ ਅਸੀਂ ਕੋਲੇ ਦੀ ਖਾਨ ਹੈ ਜਿਹੜੀ ਉਹ ਆਪਦੀ ਲੈ ਕੇ ਉਹਦੇ ਨਾਲ ਕਿੰਨੇ ਸੌ ਕਰੋੜ ਦਾ ਜਿਹੜਾ Punjab ਸਰਕਾਰ ਨੂੰ ਫਾਇਦਾ ਹੋਇਆ। ਸੋ ਉਸ ਦੇ ਤਹਿਤ ਹੀ ਜਦੋਂ ਸਾਡੇ ਆਪਦਾ ਥਰਮਲ ਪਲਾਂਟ ਹੋਊਗਾ, ਉਹਦੇ ਨਾਲ ਵੀ ਜਿਹੜਾ ਬਹੁਤ ਸਾਰਾ ਫਾਇਦਾ ਹੈ ਜਿਹੜਾ Punjab ਸਰਕਾਰ ਨੂੰ ਹੋਊਗਾ, ਕਿਉਂਕਿ ਪਿਛਲੇ ਸਮੇਂ ਦਰਮਿਆਨ ਅਸੀਂ ਦੇਖਿਆ ਕਿ ਜਿਹੜਾ ਬਠਿੰਡਾ ਥਰਮਲ ਪਲਾਂਟ ਸੀ, ਉਹ ਲੰਘੀਆਂ ਸਰਕਾਰਾਂ ਨੇ ਉਹਨੂੰ ਖਤਮ ਕਰਤਾ। ਉਹ ਜਿਹੜਾ ਕਿ ਚੰਗਾ ਵਧੀਆ ਚੱਲਣ ਵਾਲਾ ਸੀ, ਠੀਕ ਸੀ, ਵਧੀਆ ਕੰਮ ਕਰ ਰਿਹਾ ਸੀ, ਪਰ ਆਪਣੇ ਨਿੱਜੀ ਹਿੱਤਾਂ ਵਾਸਤੇ ਉਹਨਾਂ ਨੇ ਉਹਨੂੰ ਵੇਚਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਗਏ। ਪਰ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰੀਂ ਉਹ ਲੱਗੇ ਹੋਏ ਨੇ ਕਿ Punjab ਦੀ ਪ੍ਰਾਪਰਟੀ ਬਚਾਉਣ ਵਾਸਤੇ ਲੱਗੇ ਨੇ, Punjab ਨੂੰ ਕਿਵੇਂ ਉਭਾਰਨਾ ਔਰ ਕਿਵੇਂ ਉਹਨੂੰ ਰੰਗਲਾ Punjab ਬਣਾਉਣਾ, ਉਸ ਪਾਸੇ ਵੱਲ ਲੱਗੇ ਹੋਏ ਨੇ।
navjot sidhu ਕਹਿੰਦੇ 6000 ਕਰੋੜ ਤੋਂ ਵੱਧ ਦਾ ਕਰਜ਼ਾ ਆ ਇਸ ਥਰਮਲ ਪਲਾਂਟ ਤੇ, ਇਹ ਕਿਹਦੇ ਸਿਰ ਪਊਗਾ ਹੁਣ?
ਕੋਈ ਗੱਲ ਨਹੀਂ, ਸਿੱਧੂ ਸਾਹਿਬ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਜਿਹੜਾ ਵੀ ਕੰਮ ਕਰਦੇ ਨੇ ਉਹ ਸੋਚ ਸਮਝ ਕੇ ਕਰਦੇ ਨੇ। ਸੋ ਇਸ ਕਰਕੇ ਜੋ ਵੀ ਉਹਨਾਂ ਨੇ ਕੀਤਾ ਬੜਾ ਸੋਚ ਸਮਝ ਕੇ ਕੀਤਾ। ਸੋ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਉਹ Punjab ਦੇ ਹਿੱਤਾਂ ਲਈ ਹਰ ਇੱਕ ਸਾਹ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਉਹ Punjab ਦੇ ਹਿੱਤਾਂ ਲਈ ਲੈਂਦੇ ਨੇ। ਸੋ ਇਹ ਵੀ ਉਹਨਾਂ ਨੇ ਸੋਚ ਵਿਚਾਰ ਕੇ ਜਿਹੜਾ ਥਰਮਲ ਪਲਾਂਟ ਲਿਆ, ਸੋ ਉਹਨਾਂ ਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਹੁਣ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਸੋ ਆਮ ਲੋਕਾਂ ਦੇ ਹਿੱਤ ਲਈ ਉਹ ਜਿਹੜਾ ਕੰਮ ਕਰਨਗੇ।